ਤੇ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਹਨੇਰੀ ਆ ਰਹੀ ਹੈ। ਮੈਂ ਦਿਖਾ ਦਾਂ ਤੁਹਾਨੂੰ ਤਸਵੀਰਾਂ। ਹਨੇਰੀ ਜਿਹੜੀ ਆ ਰਹੀ ਹੈ, ਹਨੇਰੀ ਨੇ ਟੈਂਪਰੇਚਰ ਡਾਊਨ ਕਰ ਦਿੱਤਾ। ਰਾਹਤ ਬੜੀ ਜਿਹੜੀ ਹੈ, ਰਾਹਤ ਬੜੀ ਵੱਡੀ ਰਾਹਤ ਜਿਹੜੀ ਹੈ ਮਿਲੀ ਹੈ ਭਖਦੀ ਗਰਮੀ ਦੇ ਵਿੱਚ, ਜੋ ਕਿ ਦੱਸ ਦਈਏ ਦਿਨ ਦਾ ਟੈਂਪਰੇਚਰ 45 ਡਿਗਰੀ ਤੱਕ ਪਹੁੰਚ ਰਿਹਾ ਹੈ। ਦਿਨ ਦੇ ਟਾਈਮ ਦਾ ਟੈਂਪਰੇਚਰ 45 ਡਿਗਰੀ ਤੱਕ ਪਹੁੰਚ ਰਿਹਾ ਹੈ ਤੇ ਗਰਮ ਹਵਾਵਾਂ ਜਿਹੜੀਆਂ ਹੀਟ ਵੇਵਸ ਬਹੁਤ ਜ਼ਿਆਦਾ ਚੱਲ ਰਹੀਆਂ ਹਨ। ਉੱਥੇ ਹੀ ਅੱਜ ਜਿਹੜੀ ਹਨੇਰੀ ਹੈ, ਹਨੇਰੀ ਨੇ ਤਾਪਮਾਨ ਜਿਹੜਾ ਡਾਊਨ ਕੀਤਾ। ਵੱਡੀ ਰਾਹਤ ਜਿਹੜੀ ਹੈ, ਜੇ ਕਰੀਏ ਗੱਲ ਤੇ ਸ਼ਹਿਰ ਨੂੰ ਬੜੀ ਵੱਡੀ ਰਾਹਤ ਮਿਲੀ ਹੈ। ਤੇ ਦੂਸਰਾ ਇੱਕ ਦੱਸ ਦਈਏ, ਇੱਕ ਹੋਰ ਮਾਨਤਾ ਮੰਨੀ ਜਾਂਦੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਦੋਂ ਵੀ ਭੱਦਰਕਾਲੀ ਦਾ ਮੇਲਾ ਲੱਗਦਾ ਹੈ, ਉਦੋਂ ਹਨੇਰੀ ਆਉਂਦੀ ਆਉਂਦੀ ਹੈ ਤੇ ਮੇਲਾ ਜਿਹੜਾ ਹੈ ਉਹ ਕੱਲ੍ਹ ਤੋਂ ਸ਼ੁਰੂ ਹੋ ਚੁੱਕਾ ਹੈ। ਜੇ ਮੇਲਾ ਦੀ ਸ਼ੁਰੂ ਹੁੰਦੇ ਹੀ ਅੱਜ ਦੂਜਾ ਦਿਨ ਹੈ ਜਿੱਥੇ ਕਿ ਹਨੇਰੀ ਆ ਚੁੱਕੀ ਹੈ। ਹਰ ਸਾਲ ਮੇਲਾ ਸ਼ੁਰੂ ਹੁੰਦੇ ਹਨੇਰੀ ਆਉਂਦੀ ਹੈ। ਮਾਂ ਭੱਦਰਕਾਲੀ ਦਾ ਮੇਲਾ ਜਿਹੜਾ ਇਹ ਆਸਥਾ ਨਾਲ ਵੀ ਜੁੜਿਆ ਹੋਇਆ ਹੈ ਕਿ ਹਰ ਸਾਲ 1500 ਸਾਲ ਪੁਰਾਣਾ ਮੰਦਿਰ ਹੈ, ਲੇਕਿਨ ਉਸ ਮੰਦਿਰ ਦੇ ਵਿੱਚ ਜਦੋਂ ਵੀ ਮੇਲਾ ਲੱਗਦਾ ਤਾਂ ਮੇਲਾ ਲੱਗਣ ਤੋਂ ਬਾਅਦ ਹਨੇਰੀ ਆਉਂਦੀ ਹੀ ਆਉਂਦੀ ਹੈ। ਤੇ ਤੁਹਾਨੂੰ ਜਿਹੜੀਆਂ ਤਸਵੀਰਾਂ ਅੱਜ ਦਿਖਾ ਰਹੇ ਆ, ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਸਾਂਝੀ ਕਰਦੇ ਆ, ਜਿੱਥੇ ਕਿ ਹਨੇਰੀ ਨੇ ਬਹੁਤ ਵੱਡੀ ਰਾਹਤ ਦਿੱਤੀ ਹੈ। ਅੱਜ ਟੈਂਪਰੇਚਰ ਜਿਹੜਾ ਉਹ ਡਾਊਨ ਹੋ ਚੁੱਕਾ ਹੈ ਤੇ ਜਿਹੜੀ ਕਿ ਗਰਮੀ ਦੇ ਅੱਜ ਦੇ ਦਿਨ ਜੇ ਡੇ ਟਾਈਮ ਦਾ ਟੈਂਪਰੇਚਰ ਕਹੀਏ ਤੇ ਲਗਭਗ 45 ਡਿਗਰੀ ਤੱਕ ਪਹੁੰਚ ਚੁੱਕਾ ਸੀ। ਸ਼ਹਿਰ ਦੇ ਵਿੱਚ ਵੱਧ ਰਹੀ ਗਰਮੀ ਤੇ ਵੱਧ ਰਹੀ ਲੂ, ਲੂ ਦੇ ਵਿੱਚ ਕਿਸ ਦਾ ਕਾਰਨ ਹੈ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸੋ, ਕਿਉਂਕਿ ਗਰਮੀ ਬਹੁਤ ਵੱਧ ਰਹੀ ਹੈ। ਗਰਮੀ ਦੇ ਵਿੱਚ ਕਿਸ ਦਾ ਕਾਰਨ ਹੈ? ਕਿਤੇ ਨਾ ਕਿਤੇ ਲੋਕ ਇੱਥੇ ਇਨਸਾਨ ਦੀ ਹੀ ਗਲਤੀ ਦੱਸਦੇ ਆ ਜਿਸ ਕਿ ਟੈਂਪਰੇਚਰ ਵੱਧ ਰਿਹਾ ਹੈ। ਇਸ ਵਾਰ ਗੱਲ ਕਰੀਏ ਤੇ ਸਾਰੀਆਂ ਦੀ ਸਾਰੀਆਂ ਪਾਰਟੀਆਂ ਆਪਣੇ ਚੋਣ ਪ੍ਰਚਾਰ 'ਚ ਲੱਗੀਆਂ ਸੀ ਤੇ ਕਿਸਾਨਾਂ ਨੇ ਰੱਜ ਕੇ ਪੈਲੀ ਨੂੰ ਅੱਗ ਲਾਈ, ਜਿਸ ਕਰਕੇ ਵੀ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ ਸੀ, ਕਿਉਂਕਿ ਸਾਰੀਆਂ ਸਾਰੀਆਂ ਪਾਰਟੀਆਂ ਚੋਣ ਪ੍ਰਚਾਰ 'ਚ ਲੱਗੀਆਂ ਸੀ, ਆਪਣਾ ਵੋਟ ਬੈਂਕ ਬਚਾਉਣ 'ਚ ਲੱਗੀਆਂ ਸੀ ਤੇ ਕਿਸਾਨੀ ਜਿਹੜੀ ਪੈਲੀ ਨੂੰ ਅੱਗ ਲੱਗਦੀ ਪਈ ਸੀ, ਉਹ 'ਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਕੋਈ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਕੋਈ ਵੀ ਕਦਮ ਨਹੀਂ ਚੁੱਕੇ ਗਏ, ਠੋਸ ਕਦਮ ਨਹੀਂ ਚੁੱਕੇ ਗਏ। ਤੇ ਇਸ ਵਾਰ ਜਿਹੜੀ ਹੈ ਬਹੁਤ ਜ਼ਿਆਦਾ ਅੱਤ ਦੀ ਪੈਲੀ ਨੂੰ ਅੱਗ ਲਾਈ ਗਈ, ਜਿਸ ਕਰਕੇ ਗਰਮੀ ਦਾ ਰੀਜ਼ਨ, ਬੜਾ ਵੱਡਾ ਰੀਜ਼ਨ ਉਹ ਵੀ ਦੱਸਿਆ ਜਾ ਰਿਹਾ ਹੈ ਕਿ ਗਰਮੀ ਦਾ ਉਹ ਵੀ ਬੜਾ ਵੱਡਾ ਕਾਰਨ ਹੈ ਕਿ ਕਿੱਲਿਆਂ ਦੇ ਹਿਸਾਬ ਨਾਲ ਕਿ ਕਈ ਜਿਹੜੇ ਆ ਕਿਸਾਨਾਂ ਨੇ ਆਪਣੀ ਪੈਲੀ ਸਾੜੀ, ਜਿਸ ਕਰਕੇ ਰਾਹ 'ਚ ਆਉਂਦੇ ਕਈ ਐਕਸੀਡੈਂਟ ਵੀ ਹੋਏ, ਕਈ ਮੌਤਾਂ ਵੀ ਹੋਈਆਂ। ਤੁਸੀਂ ਖਬਰਾਂ ਵੀ ਦੇਖੀਆਂ ਹੋਣੀਆਂ, ਮੌਤਾਂ ਵੀ ਹੋਈਆਂ। ਕਿਤੇ ਨਾ ਕਿਤੇ ਇਨਸਾਨ ਕੁਦਰਤ ਨਾਲ ਬੜਾ ਵੱਡਾ ਖਿਲਵਾੜ ਕਰਦਾ ਹੈ, ਜਿਸ ਦੀ ਸਜ਼ਾ ਇਨਸਾਨ ਨੂੰ ਹੀ ਮਿਲਦੀ ਹੈ। ਚੰਦ ਲੋਕ ਖਿਲਵਾੜ ਕਰਦੇ ਆ, ਲੇਕਿਨ ਸਜ਼ਾ ਤੇ ਸਾਰੇ ਇਨਸਾਨ ਨੂੰ ਮਿਲਦੀ ਹੈ, ਕਿਉਂਕਿ ਕੁਦਰਤ ਆਪਣਾ ਬਦਲਾ ਲੈ ਲੈਂਦੀ ਹੈ। ਪਰ ਅੱਜ ਦੱਸੀਏ, ਕੁਦਰਤ ਨੇ ਇੱਥੇ ਰਾਹਤ ਵੀ ਦਿੱਤੀ ਹੈ, ਬੜੀ ਵੱਡੀ ਰਾਹਤ ਵੀ ਦਿੱਤੀ ਹੈ, ਜਿੱਥੇ ਕਿ ਹਨੇਰੀ ਕਰਕੇ ਟੈਂਪਰੇਚਰ ਡਾਊਨ ਹੋਇਆ। ਫਿਲਹਾਲ ਮੌਸਮ ਵਿਭਾਗ ਵੱਲੋਂ ਵੀ ਜਾਣਕਾਰੀ ਦਿੱਤੀ ਗਈ, ਇਸ ਵਾਰ ਜਿਹੜਾ ਹੈ ਖੁਸ਼ਕ ਮੌਸਮ ਜ਼ਿਆਦਾ ਰਹੇਗਾ, ਮੀਂਹ ਦੀ ਜਿਹੜੀ ਹੈ ਆਮਦ, ਬਰਸਾਤ ਜਿਹੜੀ ਆ ਉਹ ਘੱਟ ਹੋਏਗੀ। ਫਿਲਹਾਲ ਹਜੇ ਬਾਰਿਸ਼ ਦਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਲੱਗ ਰਿਹਾ, ਲੇਕਿਨ ਹਨੇਰੀ ਕਰਕੇ ਮੌਸਮ ਦੀ ਜਿਹੜੀ ਰਾਹਤ ਮਿਲੀ ਹੈ, ਇਹ ਇੱਕ ਭਖਦੀ ਗਰਮੀ ਦੇ ਵਿੱਚ ਬੜੀ ਵੱਡੀ ਰਾਹਤ ਜਿਹੜੀ ਹੈ ਉਹ ਸ਼ਹਿਰ ਵਾਸੀਆਂ ਨੂੰ ਮਿਲੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਇਹ ਜਿਹੜੀ ਹੈ ਜਿਹੜੀ ਗਰਮੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਇਹਦੇ ਪਿੱਛੇ ਮਨੁੱਖ ਦੇ ਕਿਹੜੇ ਕਿਹੜੇ ਕਾਰਨ ਹਨ, ਕਿਹੜੇ ਕਿਹੜੇ ਸਾਡੀਆਂ ਗਲਤੀਆਂ ਕਹਿ ਕੇ ਸਾਡੇ ਸਣੇ ਸਾਰੇ ਜਿਹੜੇ ਮਨੁੱਖਾਂ ਦੀ ਗਲਤੀਆਂ ਕਰਕੇ ਗਰਮੀ ਵੱਧਦੀ ਜਾ ਰਹੀ ਹੈ। ਇਹ ਤੇ ਫਿਲਹਾਲ ਮੈਂ ਅੰਮ੍ਰਿਤਸਰ ਦੀ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਤੁਸੀਂ ਵੀ ਆਪਣੇ ਆਪਣੇ ਸ਼ਹਿਰ ਤੇ ਦੱਸੋ, ਤੁਹਾਡੇ ਸ਼ਹਿਰ ਦੇ ਵਿੱਚ ਕੀ ਹਾਲ ਹੈ, ਤੁਹਾਡੇ ਸ਼ਹਿਰ ਦੇ ਵਿੱਚ ਕੀ ਡੇ ਟਾਈਮ ਟੈਂਪਰੇਚਰ ਹੈ ਤੇ ਇਸ ਵੇਲੇ ਮੌਸਮ ਕਿੱਦਾਂ ਦਾ ਹੈ। ਤੇ ਜਰੂਰ ਇੱਕ ਵਾਰੀ ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸਾਂਝੀ ਕਰੋ। ਤੁਹਾਡਾ ਇੱਕ ਕਮੈਂਟ ਸਾਡੇ ਲਈ ਵੱਡੀ ਜਾਣਕਾਰੀ ਬਣ ਸਕਦਾ ਹੈ। ਇਸ ਕਰਕੇ ਜਰੂਰ ਕਮੈਂਟ ਕਰਕੇ ਦੱਸੋ ਤੁਹਾਡੇ ਸ਼ਹਿਰ ਦੇ ਵਿੱਚ ਕਿੰਨਾ ਟੈਂਪਰੇਚਰ ਜਾ ਰਿਹਾ ਤੇ ਕਿਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ ਹੈ।